ਚੈੱਕ ਕਰ ਲਓ, ਏਕੇ ਟੈਕਸ ਬ੍ਰਾਂਡ ਦੀ PRINCESS COLLECTION ਆਲ ਓਵਰ 5 ਮੀਟਰ ਸੂਟ ਹੈ, ਸੁਪੀਰੀਅਰ ਕਾਟਨ ਲਾਨ ਫੈਬਰਿਕ, ਬਹੁਤ ਵਧੀਆ ਕੱਪੜਾ ਜੀ, ਡਿਜੀਟਲ ਪ੍ਰਿੰਟ, 5 ਮੀਟਰ ਸੂਟ ਹੈ ਜੀ। ਬਹੁਤ ਵੱਡੀ ਆਫਰ ਲਗਾਤੀ ਏਕੇ ਟੈਕਸ ਬ੍ਰਾਂਡ ਸੂਟਾਂ ਦੇ, ਸੇਲ ਮੇਲਾ ਜੀ ਪੂਰਾ ਸ਼ੁਰੂ ਹੋ ਗਿਆ। ਜਲਦੀ ਜਲਦੀ ਵਿਜ਼ਿਟ ਕਰੋ ਜੀ। ਏਕੇ ਟੈਕਸ ਬ੍ਰਾਂਡ ਦਾ PRINCESS COLLECTION, ਮਾਰਕੀਟ ਦੇ ਵਿੱਚ 950 ਰੁਪਏ ਦਾ ਸੂਟ ਮਿਲ ਰਿਹਾ 5 ਮੀਟਰ ਜੀ। ਏਕੇ ਟੈਕਸ ਬ੍ਰਾਂਡ ਦੀ ਸੇਲ ਲਗਾਤੀ। ਡਿਜ਼ਾਈਨ ਦੇਖੋ ਜੀ, ਬਹੁਤ ਵਧੀਆ ਕੱਪੜਾ, ਪਿਓਰ ਕਾਟਨ, ਸੁਪੀਰੀਅਰ ਕਾਟਨ ਜੀ, ਆਰਾਮਦਾਰੀ ਕੱਪੜੇ ਦੀ ਪੂਰੀ ਘੈਂਟ। 5 ਮੀਟਰ ਸੂਟ ਹੈ ਜੀ, ਅਸੀਂ ਕਰਤਾ 550 ਰੁਪਏ ਦਾ ਜੀ। ਸੇਲ ਦੇ ਵਿੱਚ 550 ਰੁਪਏ ਦਾ 5 ਮੀਟਰ ਸੂਟ, PRINCESS COLLECTION check ਕਰ ਲਓ ਜੀ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਆਊਗਾ ਜੀ, 550 ਦਾ 5 ਮੀਟਰ ਕਰਤਾ ਜੀ, 550 ਦਾ 5 ਮੀਟਰ। ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਡਿਜ਼ਾਈਨ ਆ ਗਿਆ, ਕਿੰਨਾ ਸੋਹਣਾ ਬਰੀਕ ਬੂਟਿਆ ਪ੍ਰਿੰਟ ਆਊਗਾ। 5 ਮੀਟਰ ਸੂਟ, ਤਿੰਨ ਕਲਰ ਨੇ ਇਹਦੇ ਵਿੱਚ, 550 ਰੁਪਏ ਦਾ ਜੀ। ਬਹੁਤ ਵਧੀਆ ਕੱਪੜਾ, ਆਰਾਮਦਾਰੀ ਬਹੁਤ ਹੈ ਕੱਪੜੇ ਦੀ, ਸੁਪੀਰੀਅਰ ਕਾਟਨ ਹੈ। ਜਿਹਨੂੰ ਏਕੇ ਟੈਕਸ ਬ੍ਰਾਂਡ ਦਾ ਆਪਾਂ ਨੂੰ ਪਤਾ ਹੀ ਹੈ, ਦੇਖੋ ਜੀ, ਜਾਣਿਆ ਮਾਨਿਆ ਬ੍ਰਾਂਡ ਹੈ। ਦੇਖੋ ਜੀ, ਏਕੇ ਟੈਕਸ ਬ੍ਰਾਂਡ ਦਾ PRINCESS COLLECTION 5 ਮੀਟਰ ਸੂਟ 550 ਦਾ ਜੀ, 550 ਰੁਪਏ ਦਾ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ। ਇੱਕ ਵਾਰ ਫੇਰ ਦੇਖੋ ਜੀ, ਇੱਕ ਰੰਗ ਇਹਦੇ ਵਿੱਚ ਉਹ ਸੀਗਾ ਜੀ, ਇੱਕ ਰੰਗ ਇਹਦੇ ਵਿੱਚ ਆਹ ਗ੍ਰੀਨ ਜੇ ਟੋਨ ਤੇ ਆਊਗਾ ਜੀ। ਬਹੁਤ ਸੋਹਣੇ ਸੋਹਣੇ ਰੰਗ ਨੇ। 550 ਰੁਪਏ ਦਾ 5 ਮੀਟਰ ਸੂਟ ਹੈ ਜੀ, ਬਹੁਤ ਵਧੀਆ ਕੱਪੜਾ, ਆਰਾਮਦਾਰੀ ਬਹੁਤ ਹੈ। ਜਲਦੀ ਜਲਦੀ ਆਨਲਾਈਨ ਆਰਡਰ ਬੁੱਕ ਕਰ ਲਓ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਇੱਕ ਸੂਟ ਦੀ 60 ਰੁਪਏ, ਦੋ ਦੀ 80, ਚਾਰ ਦੀ 100 ਹੈ ਜੀ। ਆਨਲਾਈਨ ਪੇਮੈਂਟ ਤੇ ਇੱਕ ਦੀ 60, ਦੋ ਦੀ 80, ਚਾਰ ਦੀ 100 ਹੈ ਜੀ। ਰੰਗ 550 ਨੂੰ ਕਰਤਾ ਸੂਟ, ਏਕੇ ਟੈਕਸ ਬ੍ਰਾਂਡ ਦਾ PRINCESS COLLECTION 550। COD ਤੇ ਇੱਕ ਸੂਟ ਦੀ 120 ਹੈ, ਦੋ ਦੀ 160, ਚਾਰ ਦੀ 200 ਹੈ ਜੀ। ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਕਿੰਨੇ ਸੋਹਣੇ ਸੋਹਣੇ ਰੰਗ ਨੇ, ਗ੍ਰੇ ਸ਼ੇਡ ਦੇ ਵਿੱਚ ਆ ਗਿਆ, ਕਿੰਨਾ ਸੋਹਣਾ ਜਿਓਮੈਟ੍ਰੀਕਲ ਡਿਜ਼ਾਈਨ ਦਾ ਪ੍ਰਿੰਟ ਹੈ, ਬਹੁਤ ਵਧੀਆ ਜੀ। ਨੈਕਸਟ।